ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਇੱਕ ਤੁਹਾਨੂੰ ਜਰਸੀ ਦਿਖਾਉਣੇ ਆ, ਤੋਕੜ ਆ ਬਾਈ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਵੀਰੇ ਸਾਢੇ ਤਿੰਨ ਮਹੀਨੇ।
ਠੀਕ ਆ।
ਬੱਚਾ ਉਹ ਖੜਾ ਵੀਰੇ।
ਬੱਚਾ ਬਾਈ ਆ ਖੜਾ, ਇਹਦੇ ਮਗਰ ਆ ਗਿਆ ਬੱਚਾ। ਤੋਰ ਦਿਓ ਬਾਈ ਲੰਮੀ ਇੱਧਰ।
ਡੇਢ ਮਹੀਨੇ ਦਾ ਟੀਕਾ ਇੱਕ ਹੀ ਭਰਿਆ ਦਾ ਵੀਰੇ।
ਠੀਕ ਆ। ਬਾਈ ਕਹਿੰਦਾ ਮੁੱਲ ਆਪਾਂ ਕਰਨਾ ਬਾਈ ਖਾਲੀਆਂ ਵਾਲਾ, ਤੇ ਮੁੱਲ ਜਿਹੜਾ ਰੱਖਿਆ ਬਾਈ ਨੇ ਜਾਇਜ਼ ਰੱਖਿਆ, ਸਤਾਈ ਹਜ਼ਾਰ ਰੁਪਈਆ ਦਾ ਮੁੱਲ ਰੱਖਿਆ।
ਦੂਜਾ ਸੂਆ ਸੂ ਗੱਭਣਾ ਵੀਰੇ, ਟੀਕਾ ਭਰਾਇਆ ਹੋਇਆ।
ਕਿੰਨਾ ਦੁੱਧ ਆ ਬਾਈ?
ਸੱਤ ਲੀਟਰ ਵੀਰੇ, ਮਸ਼ੀਨ ਨਾਲ ਨੌਂ ਲੀਟਰ ਦਿੰਦੀ ਸੀ ਭਰਾ, ਪਰ ਹੁਣ ਇਹ ਹੱਥੀ ਚਵਾਈ ਦੇ ਚ ਸੱਤ ਦੇ ਰਹੀ ਹੈ।
ਹੂੰ, ਠੀਕ ਹੈ ਬਾਈ।
ਪੰਜ ਚਾਰ ਦਿਨਾਂ ਦੇ ਵਿੱਚ ਦੁੱਧ ਪੂਰਾ ਕਰ ਜੂ ਵੀਰੇ।
ਬਾਈ ਹੱਥੀਂ ਵੀ ਚੋ ਲਿਓ ਚਾਹੇ ਮਸ਼ੀਨ ਤੇ ਚਲੋ ਕੋਈ ਦਿੱਕਤ।
ਚਾਹੇ ਮਸ਼ੀਨ ਨਾਲ ਵੀਰੇ ਦੁੱਧ ਵੱਧ ਕੱਢ ਦਊਗੀ, ਹੱਥੀਂ ਉਹੀ ਮੈਂ ਤੈਨੂੰ ਕਹਿੰਦਾ ਜਿਹੜਾ ਸੱਤ ਲੀਟਰ ਸੱਤ ਲੀਟਰ ਹੀ ਦਊਗੀ।
ਹੂੰ, ਠੀਕ ਹੈ ਬਾਈ।
ਹਾਂ ਜੀ।
ਤੇ ਮੁੱਲ ਕਰਾਉਣ ਨੂੰ ਭਾਵੇਂ ਤੀਹ ਕਰਾ ਲਓ ਬਾਈ ਕਹਿੰਦਾ, ਭਾਵੇਂ ਕਰਾ ਲਓ ਪੈਂਤੀ, ਪਰ ਸਤਾਈ ਹਜ਼ਾਰ ਰੁਪਈਆ ਜੋ ਵੀ ਆਪਾਂ ਖੁੱਲਾ ਮਾਣ ਤਾਣ ਕਰ ਦਿਆਂਗੇ।
ਡੇਢ ਮਹੀਨੇ ਦਾ ਟੀਕਾ ਭਰਿਆ ਹੋਇਆ ਵੀਰੇ, ਅਗਲੇ ਦੀ ਕਿਸਮਤ ਹੋਊਗੀ।
ਹੂੰ, ਸਹੀ ਗੱਲ ਆ ਬਾਈ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਗੁਰਦੀਪ ਸਿੰਘ, ਪਿੰਡ ਵੀਲਾ ਖੁਰਦ, ਜ਼ਿਲ੍ਹਾ ਮੈਨੂੰ ਬਰਨਾਲਾ ਪੈਂਦਾ ਵੀਰੇ।
ਹੂੰ, ਮੋਬਾਈਲ ਨੰਬਰ ਬੋਲ।
ਇਕਾਨਵੇਂ ਪੰਜ ਸੌ ਇਕੱਤੀ ਉੱਨੀ ਹਜ਼ਾਰ ਨੰਬਰ ਆ ਵੀਰੇ।
ਮੂੰਹ ਦੇਖੋ ਯਾਰ, ਬੜਾ ਛੋਟਾ ਜਿਹਾ ਬਾਈ ਹਨਾ।
ਬਾਹਲਾ ਸੋਹਣੀ ਆ ਵੀਰੇ ਯਾਰ, ਕੱਦ ਕਾਠ ਬਥੇਰਾ ਭਰਾ,
ਹੂੰ, ਸਹੀ ਗੱਲ ਆ, ਕੱਦ ਕਾਠ ਵਾਲੀ ਆ, ਵਜਨ ਵਾਲੀ ਆ, ਬਾਕੀ ਸਹੀ ਗੱਲ ਆ।
ਬੱਸੀਆਂ ਨਾਲੋਂ ਚੰਗੀ ਆ ਭਰਾ, ਮੂਹਰੇ ਆ ਬੱਸੀਆਂ ਨਾਲੋਂ ਯਾਰ, ਖਰਚਾ ਚੱਕੂਗਾ ਉਹਦਾ।
ਹੂੰ, ਤੇ ਭਾਵੇਂ ਬਾਈ ਕਹਿੰਦਾ ਦੋ ਟਾਈਮ ਭਾਵੇਂ ਚਾਰ ਟਾਈਮ ਉਹਦੀ ਚਵਾਈ ਵੀ ਕਰ ਲਓ ਤਾਂ ਵੀ ਕੋਈ ਦਿੱਕਤ ਨਹੀਂ। ਬੱਚਾ ਇਹਦੇ ਮਗਰ ਕਰਮ ਵਾਲੀ ਦੇ ਬੱਸਾ। ਹਵਾਨਾ ਬਾਈ ਸ਼ਾਮ ਤੱਕ ਸੋਹਣਾ ਤਿਆਰ ਕਰੂਗੀ, ਕਿਉਂਕਿ ਟਾਈਮ ਹੁਣ ਬਾਰਾਂ ਵੱਜ ਕੇ ਦਸ ਕੁ ਮਿੰਟ ਦਾ ਬਾਈ ਹੁਣ ਟਾਈਮ ਹੁੰਦਾ।
ਟਾਈਮ ਦੱਸ ਦੀ ਵੀਰੇ।
ਜੇ ਕਿਸੇ ਵੀ ਵੀਰ ਨੂੰ ਬੈਟ ਪਸੰਦ ਆਉਂਦੀ ਆ ਬਾਈ ਨਾਲ ਕਰਿਓ ਕੰਟੈਕਟ। ਸ਼ਾਰਟ ਨੂੰ ਵੇਖਣ ਲਈ ਧੰਨਵਾਦ ਜੀ।